ਅਮਰੀਕਾ ਵੱਲੋਂ deport ਕੀਤੇ ਗਏ ਇੱਕ ਸੌ ਚਾਰ ਭਾਰਤੀਆਂ ਦੇ ਵਿੱਚ ਬਹੁਤੇ ਨੌਜਵਾਨ ਤੇ ਲੋਕ ਪੰਜਾਬ ਤੋਂ ਵੀ ਸੀ ਤੇ ਇਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਸੀ ਸੰਗਰੂਰ ਦੇ lehragaga ਹਲਕੇ ਦੇ ਪਿੰਡ ਗੁਰਨੇ ਖੁਰਦ ਦਾ, ਜਿਸ ਨੂੰ ਕਿ ਉਸ ਦੇ ਪਿੰਡ ਮਿਲਣ ਦੇ ਲਈ ਕੈਬਨਿਟ ਮੰਤਰੀ barinder goyal ਉਸ ਦੇ ਘਰ ਪਹੁੰਚੇ ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ barinder goyal ਨੇ ਕਿਹਾ ਕਿ ਅਮਰੀਕਾ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਕਿ ਉਹਨਾਂ ਦੇ ਦੇਸ਼ ਦੇ ਵਿੱਚ ਐਂਟਰ ਹੋਣਾ ਚਾਹੀਦਾ ਹੈ ਜਾਂ ਨਹੀਂ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਗਹਿਣੇ ਰੱਖ ਕੇ ਬੱਚਿਆਂ ਨੂੰ ਅਮਰੀਕਾ ਭੇਜਿਆ ਸੀ ਤੇ ਅਮਰੀਕਾ ਵੱਲੋਂ ਨੌਜਵਾਨਾਂ ਨੂੰ ਮੁਲਜ਼ਮਾਂ ਦੀ ਤਰ੍ਹਾਂ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਭਾਰਤ ਦੀ ਧਰਤੀ ਤੇ ਭੇਜਿਆ ਗਿਆ। ਇਸ ਮੌਕੇ ਉਹਨਾਂ ਕੇਂਦਰ ਦੀ ਮੋਦੀ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਜਦੋਂ ਪਹਿਲਾਂ ਹੀ ਇਹ ਖਬਰ ਆ ਗਈ ਸੀ ਕਿ ਅਮਰੀਕਾ ਵੱਲੋਂ ਭਾਰਤੀਆਂ ਨੂੰ deport ਕੀਤਾ ਜਾਣਾ ਹੈ ਤਾਂ ਕੇਂਦਰ ਨੂੰ ਪਹਿਲਾਂ ਹੀ ਅਮਰੀਕਾ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਸੀ।
ਦੇਖੋ, ਬਿਲਕੁਲ ਗਲਤ ਹੋਇਆ ਉਹ। ਜੇ ਦੂਜੇ ਦੇਸ਼ ਦੇ ਵਿੱਚ ਕੋਈ ਗਿਆ ਜਾਂ ਤਾਂ ਪਹਿਲਾਂ ਉਸ ਸਮੇਂ ਸੋਚਣਾ ਚਾਹੀਦਾ ਕਿ ਅਸੀਂ ਕਿਸੇ ਨੂੰ ਆਪਣੇ ਦੇਸ਼ ਦੇ ਵਿੱਚ ਐਂਟਰ ਕਰਨ ਦੇਣਾ ਜਾਂ ਨਹੀਂ। ਉਹ ਪਾਸਪੋਰਟ 'ਤੇ ਗਏ ਨੇ, ਵੀਜ਼ਾ ਲੱਗ ਕੇ ਗਏ ਨੇ, ਉਦੋਂ ਹੀ ਉਹਨਾਂ ਨੂੰ ਨਹੀਂ ਉੱਥੇ ਜਾਣ ਦੇਣਾ ਚਾਹੀਦਾ ਸੀ। ਹੁਣ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਵਿਚਾਰੇ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ, ਜ਼ਮੀਨਾਂ ਵੇਚ ਕੇ ਉੱਥੇ ਗਏ ਨੇ ਅਤੇ ਸਰਕਾਰਾਂ ਬਦਲ ਗਈਆਂ, ਉਹਨਾਂ ਨੂੰ deport ਕਰਤਾ ਅਤੇ ਕਿਸ ਤਰੀਕੇ ਦੇ ਨਾਲ ਪੈਰਾਂ 'ਚ ਬੇੜੀਆਂ, ਜਿਵੇਂ ਆਪਾਂ ਟੀ ਵੀ 'ਤੇ ਦੇਖਿਆ, ਜਿਵੇਂ ਕੋਈ ਬਹੁਤ ਵੱਡੇ ਮੁਲਜ਼ਮ ਹੋਣ। ਕੀ ਉਹਨਾਂ ਨੇ ਗੁਨਾਹ ਕੀਤਾ? ਉੱਥੇ ਗਏ ਸੀ ਆਪਦੀ ਰੋਜੀ ਰੋਟੀ ਦੀ ਖਾਤਰ ਅਤੇ ਅੱਜ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਿਹੇਵੀਅਰ ਕੀਤਾ ਗਿਆ। ਅਤੇ ਕੇਂਦਰ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਮੈਂ ਇਹ ਕਹਿ ਸਕਦਾ ਜ਼ਿੰਮੇਵਾਰ ਆ। ਇਹ ਕੇਂਦਰ ਸਰਕਾਰ ਨੂੰ ਤੁਰੰਤ ਰਾਬਤਾ ਕਰਨਾ ਚਾਹੀਦਾ ਸੀ। ਉਹ 'ਤੇ ਕਈ ਦਿਨ ਪਹਿਲਾਂ ਖਬਰ ਆ ਗਈ ਸੀ ਵੀ deport ਕੀਤਾ ਜਾ ਰਿਹਾ। ਕੇਂਦਰ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਸੀ। ਉੱਥੇ ਤਾਂ ਰਾਜਨੀਤੀ ਦੀ ਗੱਲ ਕਰਦੇ ਆ। ਉਹ ਚੱਕ ਕੇ ਜਹਾਜ਼ ਇੱਥੇ ਲਾ ਕੇ ਅੰਮ੍ਰਿਤਸਰ ਖੜ੍ਹਿਆ ਕਰ ਗਏ, ਉੱਥੇ ਦਿੱਲੀ ਕਿਉਂ ਨਹੀਂ ਉਤਰੇ ਜਹਾਜ਼ ਉਹ? ਇਹ ਸਭ ਜਾਣ ਬੁੱਝ ਕੇ ਰਾਜਨੀਤੀ ਦੀਆਂ ਗੱਲਾਂ ਕਰਦੇ ਨੇ। ਲੋਕਾਂ ਲਈ ਬਹੁਤ ਮਾੜਾ ਹੋਇਆ ਜਿਹੜੇ ਵਿਚਾਰੇ ਆਪਣਾ ਸਭ ਕੁਝ ਵੇਚ ਵੱਟ ਕੇ ਉੱਥੇ ਚਲੇ ਗਏ ਸੀ ਅਤੇ ਅੱਜ ਉਹਨਾਂ ਨੂੰ ਇੱਕਦਮ ਬੇਘਰ ਕਰਤਾ ਅਤੇ ਨਾ ਇੱਥੇ ਕੁਛ ਆ ਅਤੇ ਨਾ ਉੱਥੇ ਕੁਛ। ਸੋ ਇਹ ਬਹੁਤ ਮਾੜੀ ਗੱਲ ਹੋਈ ਹੈ।
ਸਰ, ਇਹਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦਾ ਧੱਕਾ ਜਾਂ ਨੌਕਰੀ ਦੇ।
ਨਹੀਂ, ਦੇਖੋ, ਚਾਹੀਦਾ ਤਾਂ ਅਸੀਂ ਤਾਂ ਕਰਾਂਗੇ। ਸਾਡੇ ਐਨ ਆਰ I minister ਸਾਹਿਬ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਹ ਸਾਰਿਆਂ ਕੋਲੇ ਜਾ ਕੇ ਵੀ ਆਏ ਨੇ। ਜੋ ਵੀ ਪੰਜਾਬ ਸਰਕਾਰ ਤੋਂ ਬਣਦਾ ਉਹ ਤਾਂ ਕਰੂਗੀ, ਪਰ ਜ਼ਿੰਮੇਵਾਰੀ ਇਹਦੇ ਵਿੱਚ ਕੇਂਦਰ ਸਰਕਾਰ ਦੀ ਬਣਦੀ ਸੀ। ਕੇਂਦਰ ਸਰਕਾਰ ਨੂੰ ਉਹਦਾ ਫਰਜ਼ ਪੂਰਾ ਕਰਨਾ ਚਾਹੀਦਾ ਸੀ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।